ਅੱਜ ਗਣਤੰਤਰਤਾ ਦਿਵਸ ਮੌਕੇ ਕਾਂਗਰਸ ਪਾਰਟੀ ਵੱਲੋਂ ਕਾਂਗਰਸ ਭਵਨ ਬੁਢਲਾਡਾ ਵਿਖੇ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਹੇਠ ਕਾਂਗਰਸ ਭਵਨ ਵਿਖੇ ਮਨਾਇਆ ਗਿਆ, ਜਿੱਥੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਰਣਵੀਰ ਕੌਰ ਮੀਆਂ ਵੱਲੋਂ ਕੀਤੀ ਗਈ। ਇਸ ਮੌਕੇ ਰਾਸ਼ਟਰੀ ਗਾਨ ਵੀ ਗਾਇਆ ਗਿਆ।
ਅੱਜ ਜੋ ਰਿਪਬਲਿਕ ਡੇ ਸੈਲੀਬ੍ਰੇਟ ਕੀਤਾ ਗਿਆ ਹੈ, ਇਹਦੇ ਪਿੱਛੇ ਆਪਾਂ ਦੇਖੀ ਜਾ ਰਹੇ ਹਾਂ ਕਿ ਸੰਵਿਧਾਨ ਦਾ ਲਾਗੂ ਕੀਤਾ ਗਿਆ ਸੀਗਾ ਔਰ ਇੱਕ ਇਹ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਦੇ ਦਿਨ ਸਾਡੀ ਸਾਰੀਆਂ ਜਿੰਨੀਆਂ ਵੀ ਕਾਰਗੁਜ਼ਾਰੀਆਂ ਨੇ ਉਹ ਲਾਗੂ ਕੀਤੀਆਂ ਗਈਆਂ ਸੀ ਔਰ ਬਹੁਤ ਵੱਡਾ ਨਹਿਰੂ ਜੀ ਦਾ, ਕਾਂਗਰਸ ਪਾਰਟੀ ਦਾ ਯੋਗਦਾਨ ਰਿਹਾ ਹੈ ਆਜ਼ਾਦੀ ਵਿੱਚ ਵੀ ਤੇ ਕਾਨੂੰਨ ਲਾਗੂ ਕਰਨ ਦੇ ਵਿੱਚ ਵੀ। ਤੇ ਔਰ ਅੱਜ ਸ- ਸ- ਲਗਭਗ ਸੱਤਰ ਸਾਲ ਤੇ ਛਿਹੱਤਰ ਸਾਲ ਹੋ ਚੁੱਕੇ ਨੇ, ਅਗਰ ਸਹੀ ਮਾਇਨਿਆਂ ਦੇ ਵਿੱਚ ਦੇਖੀਏ ਤਾਂ ਛਿਹੱਤਰ ਸਾਲ ਹੋ ਚੁੱਕੇ ਨੇ ਕਿ ਅਸੀਂ ਇੱਕ ਸੰਵਿਧਾਨ ਨੂੰ ਫੋਲੋ ਅਪ ਕਰ ਰਹੇ ਹਾਂ ਔਰ ਉਸ ਸੰਵਿਧਾਨ ਦੀ ਜਿਹੜੀ ਜੰਗ ਅੱਜ ਤੋਂ ਛਿਹੱਤਰ ਸਾਲ ਲਈ ਪਹਿਲਾਂ ਲੜੀ ਸੀ, ਉਹ ਅੱਜ ਵੀ ਸਾਡੀ ਇਸੇ ਤਰ੍ਹਾਂ ਹੀ ਜਾਰੀ ਹੈ, ਕਿਉਂਕਿ ਕਾਨੂੰਨ ਨੂੰ ਤੋੜ ਮਰੋੜਨਾ ਜਾਣਾ ਹਮੇਸ਼ਾ ਗਿਆ ਹੈ। ਔਰ ਅੱਜ ਅਸੀਂ ਇਹ ਕਾਂਗਰਸ ਪਾਰਟੀ ਨੇ ਉਸ ਦਿਨ ਵੀ ਇਹ ਜੰਗ ਲੜੀ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਇਹ ਜੰਗ ਹਮੇਸ਼ਾ ਦੀ ਤਰ੍ਹਾਂ ਲੜਦੀ ਆ ਰਹੀ ਹੈ, ਕਿਉਂਕਿ ਜਦੋਂ ਵੀ ਕੋਈ ਕਾਨੂੰਨ ਨੂੰ ਤੋੜੇ ਮਰੋੜਨ ਦੀ ਵਿਵਸਥਾ ਵਿੱਚ ਆਉਂਦਾ ਹੈ ਤਾਂ ਪਾਰਟੀ ਔਰ ਸਾਡੇ ਦੇਸ਼ ਦਾ ਹਰ ਇੱਕ ਨਾਗਰਿਕ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਭਾਵੇਂ ਉਹ ਕਿਸੇ ਵੀ ਚਿਹਰੇ ਨਾਲ, ਪਰਿਵਾਰ ਨਾਲ, ਲੈਂਗੁਏਜ ਜਾਂ ਰਿਲੀਜਨ ਨਾਲ ਹੋਵੇ, ਉਹ ਹਮੇਸ਼ਾ ਅੱਗੇ ਆ ਕੇ ਖੜਾ ਹੈ। ਕਿਉਂਕਿ ਪਿਛਲੇ ਦਿਨ ਹੀ ਜਿਵੇਂ ਆਪਾਂ ਦੇਖਿਆ ਹੈ ਕਿ ਅਮਿਤ ਸ਼ਾਹ ਜੀ ਨੇ ਆਪਣੇ ਕੁਝ ਅਪਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ, ਇਹ ਪਵਿੱਤਰ ਗ੍ਰੰਥ ਜਿਨ੍ਹਾਂ ਨੇ ਲਿਖਿਆ ਡਾਕਟਰ ਅੰਬੇਦਕਰ ਜੀ ਦੀ ਦਾ ਅਪਮਾਨ ਕੀਤਾ, ਤਾਂ ਸਾਰਾ ਦੇਸ਼ ਉਹਨਾਂ ਤੋਂ ਮੰਗ ਕਰ ਰਿਹਾ ਸੀਗਾ ਕਿ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਉਹਨਾਂ ਨੂੰ ਇਸ ਤੇ ਮਾਫੀ ਮੰਗਣੀ ਚਾਹੀਦੀ ਹੈ। ਤੇ ਕਾਂਗਰਸ ਪਾਰਟੀ ਤੋਂ ਵੀ ਵੱਡੇ ਲੈਵਲ ਤੇ ਪ੍ਰਦਰਸ਼ਨ ਘਰ ਘਰ, ਗਲੀ ਗਲੀ, ਬਲਾਕ ਦੇ ਵਿੱਚ ਕੀਤੇ ਗਏ। ਜਿਸ ਤਰ੍ਹਾਂ ਪਿਛਲੇ ਦਿਨੀ ਬਰੇਟੇ ਬਲਾਕ 'ਚ ਬੋਹਾ ਬੁਢਲਾਡਾ ਬਲਾਕ ਨੇ ਮਿਲ ਕੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਉਹਦਾ ਬਹੁਤ ਹੀ ਵੱਡਾ ਅਸਰ ਹੋਇਆ ਹੈ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।